Welcome back ਤੁਹਾਡੇ ਆਪਣੇ YouTube channel ਆਜ਼ਾਦ ਟਰੱਕਾਂ ਵਾਲਿਆ ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਆ। ਮੈਂ ਤੁਹਾਡਾ ਆਪਣਾ ਆਜ਼ਾਦ ਟਰੱਕਾਂ ਵਾਲਾ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਵੀਡੀਓ ਕਮਾਲ ਦੀ। ਚੈਨਲ ਤੇ ਨਵੇਂ ਜੁੜੇ ਮੇਰੇ ਸੱਜਣ ਮਿੱਤਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਆਪਣਾ ਆਜੋ ਆਪਾਂ ਘਰਾਂ ਨੇ, ਡਾਕਟਰ ਕੋਲ ਜਾ ਆਏ ਸੀ, ਦਵਾਈ ਦਵੂਈ ਲੈ ਆਏ, ਠੀਕ ਠਾਕ ਨੇ ਆ ਹੁਣ। ਤੇ ਆਜੋ ਆਪਾਂ ਕਰਦੇ ਆ ਗੱਲਬਾਤ। ਸ਼ਾਮ ਦਾ ਟਾਈਮ ਆ, ਦੇਖੋ ਖੇਤਾਂ ਦੀ ਰੌਣਕ, ਮੌਸਮ ਵਧੀਆ ਹੋਇਆ ਹੋਇਆ ਅੱਜ। ਰੌਣਕ ਦੇਖੋ ਖੇਤਾਂ ਦੇ ਵਿੱਚ, ਆਹ ਨਜ਼ਾਰਾ ਹੁੰਦਾ ਖੇਤਾਂ ਦੇ ਵਿੱਚ ਸ਼ਾਮ ਦੇ ਟਾਈਮ। ਸਰ੍ਹੋਂ ਦੇ ਫੁੱਲ ਖਿੜੇ ਹੋਏ ਆ ਚਾਰੇ ਪਾਸੇ, ਸ਼ਾਮ ਦੇ ਟਾਈਮ ਆਹ ਨਜ਼ਾਰਾ। ਹਾਂਜੀ, ਅਗਲੇ ਦਿਨ ਦੀ ਹੋ ਗਈ ਸ਼ੁਰੂਆਤ ਆਪਣੀ। ਆਪਾਂ ਨੇ ਗੱਡੀ ਨੂੰ ਮਾਰ ਲਿਆ ਸੈਲਫ, ਸ਼ੀਸ਼ੇ ਸ਼ੂਸ਼ੇ ਕਰ ਲਏ ਸਾਫ਼ ਤੇ ਬਾਬਾ ਜੀ ਨੂੰ ਟੇਕ ਲਿਆ ਮੱਥਾ। ਤੇ ਹੁਣ ਆਪਾਂ ਰੋਟੀ ਚੱਕ ਕੇ ਚੱਲਦੇ ਆ ਨਾਲਾਗੜ੍ਹ ਨੂੰ। ਆਜੋ ਚੱਲੀਏ ਹੁਣ ਆਪਾਂ ਨਾਲਾਗੜ੍ਹ ਨੂੰ, ਜਾ ਕੇ ਕਰਦੇ ਆ ਗੱਲ। ਅਗਰਬੱਤੀ ਲਾ ਦਿੱਤੀ ਆਪਾਂ ਨੇ। ਤੇ ਅੱਜ ਮੌਸਮ ਖਰਾਬ ਜਿਹਾ ਹੀ ਆ, ਹਨੇਰੀ ਚੱਲ ਰਹੀ ਆ ਪੂਰੀ ਤੇ ਹਵਾ ਬਾਹਲੀ ਤੇਜ਼ ਆ। ਤੇ ਦੇਖਦੇ ਆ ਮੌਸਮ, ਨਾ ਮੀਂਹ ਪਵੇ ਤਾਂ ਵਧੀਆ ਗੱਲ ਆ, ਜੇ ਮੀਂਹ ਪੈ ਗਿਆ ਤਾਂ ਔਖਾ ਹੋ ਜਾਂਦਾ। ਤੇ ਆਜੋ ਚੱਲੀਏ ਜਾਂਦੇ ਹੋਏ। ਹਾਂਜੀ, ਆਪਾਂ ਨਾਲਾਗੜ੍ਹ ਆ ਗਏ ਹੋਏ ਤੇ ਡਿਮਾਂਡ ਸੁਣ ਰਹੇ ਆ। ਦੇਖਦੇ ਆ ਗੱਡੀਆਂ ਲਵਾਉਂਦੇ ਆ ਦੋਵੇਂ ਜਾਣੇ ਅੱਜ। ਆਜੋ ਚੱਲੀਏ। ਗੱਡੀਆਂ ਲਈ ਆ ਆਪਾਂ ਨੇ ਲਵਾ ਤੇ ਹੁਣ ਆ ਗਏ ਆਪਾਂ ਚਾਹ ਪੀਣ। ਆਜੋ। ਹਾਂਜੀ, ਚਾਹ ਚੂ ਪੀ ਲਈ ਆਪਾਂ, ਹੁਣ ਚੱਲਦੇ ਆ ਫੈਕਟਰੀ ਨੂੰ ਗੱਡੀ ਲੈ ਕੇ। ਦੋਹਾਂ ਨੇ ਗੱਡੀਆਂ ਲਈ ਆ ਲਵਾ ਅਸੀਂ। ਜਾ ਕੇ ਉਹਨੂੰ ਫੈਕਟਰੀ ਦੇ ਵਿੱਚ ਦੇਖਦੇ ਆ, ਕਰਦੇ ਆ ਗੱਲਬਾਤ ਤੁਹਾਡੇ ਨਾਲ। ਆਜੋ ਚੱਲੀਏ। ਅੱਜ ਮਿੱਟੀ ਖਾਨਾ ਬੋਲ ਰਿਹਾ, ਰੱਬ ਨੇ ਕਦੀ ਧੁੱਪਾਂ ਕੱਢ ਦਿੰਦਾ, ਅੱਜ ਹਨੇਰੀ ਚਲਾਈ ਪਈ ਆ, ਨਾ ਮੀਂਹ ਪਾ ਰਿਹਾ, ਹਨੇਰ ਖਾਨਾ ਪੂਰਾ ਚੱਲ ਰਿਹਾ।
ਆਪਾਂ ਗੱਡੀ ਪਾਰਕਿੰਗ ਚੋਂ ਕੱਢ ਲਿਆਂਦੀ, ਹੁਣ ਚੱਲੇ ਆਪਾਂ ਤੇਲ ਪਵਾਉਣ। ਤੇਲ ਪਵਾ ਕੇ ਫਿਰ ਜਾਵਾਂਗੇ ਫੈਕਟਰੀ ਨੂੰ। ਚਲੋ ਪਹਿਲਾਂ ਤੇਲ ਪਵਾ ਲਈਏ, ਫਿਰ ਬਾਕੀ ਗੱਲਬਾਤ ਦੇਖਦੇ ਆ, ਜਾਂਦੇ ਹੋਏ ਕਰਾਂਗੇ ਆਪਾਂ। ਤੇ ਅੱਜ ਮੌਸਮ ਵੀ ਬੇਕਾਰ ਜਿਹਾ ਹੋਇਆ ਹੋਇਆ, ਨਾ ਮੀਂਹ ਪੈ ਰਿਹਾ, ਹਨੇਰਖਾਨਾ ਚੱਲੀ ਜਾ ਰਿਹਾ। ਤੇ ਆ ਜਾਓ ਪੰਪ ਤੇ ਜਾ ਕੇ ਤੇਲ ਪਵਾਉਂਦੇ ਆ ਤੇ ਤੇਲ ਪਵਾ ਕੇ ਫਿਰ ਚੱਲਦੇ ਆ ਫੈਕਟਰੀ ਨੂੰ। ਅੱਜ ਫੈਕਟਰੀ ਦੇ ਵਿੱਚ ਵੀ ਬੁਰਾ ਹਾਲ ਹੀ ਹੋਣਾ, ਕਿਉਂਕਿ ਉੱਥੇ ਮਿੱਟਖਾਨਾ ਜ਼ਿਆਦਾ ਹੁੰਦਾ, ਧੂੜ ਉੱਡਦੀ ਹੋਣੀ ਆ। ਤੇ ਫੈਕਟਰੀ ਦਾ ਤਾਂ ਤੁਹਾਨੂੰ ਪਤਾ ਹੀ ਆ, ਉੱਥੇ ਗਿੱਲੇ 'ਚ ਵੀ ਔਖਾ ਹੀ ਆ, ਆਹੀ ਹਨੇਰਖਾਨੇ 'ਚ ਤਾਂ ਜ਼ਿਆਦਾ ਔਖਾ ਹੋ ਜਾਂਦਾ। ਤੇ ਆ ਜਾਓ ਪੰਪ 'ਤੇ ਪੁੱਜ ਗਏ ਆਪਾਂ, ਪਹਿਲਾਂ ਪਵਾਈਏ ਤੇਲ, ਫੇਰ ਆਪਾਂ ਤੇਲ ਪਵਾ ਕੇ ਚੱਲਦੇ ਆ। ਆ ਜਾਓ। ਤੇਲ ਲਿਆ ਆਪਾਂ ਨੇ ਪਵਾ ਤੇ ਅੱਗੇ ਗੱਡੀ ਲੱਗੀ ਹੋਈ ਆ, ਹੁਣ ਗੱਡੀ ਕੱਢਣੀ ਪੈਣੀ ਆ ਆਪਾਂ ਨੂੰ ਬੈਕ ਹੀ। ਤੇ ਬੈਕ ਦੇਖਦੇ ਆ, ਹੁਣ ਬੈਕ ਗੱਡੀ ਕੱਢ ਕੇ ਲੈ ਕੇ ਜਾਂਦੇ ਆ। ਆਜੋ ਕੱਢੀਏ ਗੱਡੀ ਬੈਕ ਹੁਣ। ਫੈਕਟਰੀ ਵਾਲੀ ਸਾਈਡ ਨੂੰ ਮੁੜ ਗਏ ਆਪਾਂ ਤੇ ਹੁਣ ਜਾ ਕੇ ਦੇਖਦੇ ਆ ਫੈਕਟਰੀ ਦੇ ਵਿੱਚ ਕੀ ਬਣਦਾ। ਨੰਬਰ 20 ਪਿਆ ਹੋਇਆ ਅੱਜ ਆਪਣਾ। ਬਾਕੀ ਜਾ ਜੂ ਕੇ ਦੇਖਦੇ ਆ, ਗੱਲਬਾਤ ਕਰਦੇ ਆ ਜਿੱਦਾਂ ਵੀ ਹੋਇਆ। ਆ ਜਾਓ ਚੱਲੀਏ ਹੁਣ ਫੈਕਟਰੀ ਨੂੰ, ਬਾਕੀ ਗੱਲਬਾਤ ਆਪਾਂ ਉੱਥੇ ਜਾ ਕੇ ਕਰਾਂਗੇ ਵੀ। ਤੇ ਆਪਾਂ ਕੱਲ੍ਹ ਲਾਈਵ ਵੀ ਹੋਏ ਸੀ ਤੇ ਲਾਈਵ ਵੀ ਗੱਲਾਂ ਬਾਤਾਂ ਮਾਰਿਆ ਕਰਾਂਗੇ ਆਪਾਂ, ਆ ਜਾਇਆ ਕਰੋ ਤੇ ਵਲੋਗ ਦਾ ਵੀ ਆਨੰਦ ਮਾਰਿਆ ਕਰੋ ਜਿੰਨਾ ਮਾਣ ਹੁੰਦਾ ਉਹ ਤੋਂ। ਆ ਜਾਓ। ਫੈਕਟਰੀ ਦੇ ਗੇਟ ਮੂਹਰੇ ਪੁੱਜ ਗਏ।
ACC के मुखिया जी।
ਮੇਨ ਮੁਖੀਆ ਹੈ।
ACC के मुखिया जी, जहाँ से प्लांट चलता है।
ਇਹਦੇ ਕੋਲੋਂ ਡਿਮਾਂਡ ਚੱਲਦੀ ਆ। ਪਾਰਕਿੰਗ 'ਚ ਨੂੰ ਚੱਲੇ ਆ ਹੁਣ ਗੱਡੀਆਂ ਲੈ ਕੇ। ਇੱਥੇ ਦੇਤੀ ਆ ਬਿਲਟੀ ਆਪਾਂ ਨੇ। ਹੁਣ ਪਾਰਕਿੰਗ 'ਚ ਜਾ ਕੇ ਦੇਖਦੇ ਆ ਪਾਰਕਿੰਗ ਦਾ ਹਾਲ। ਧੂੜ ਉੱਡ ਰਹੀ ਆ ਪੂਰੀ, ਹਵਾ ਨੇ ਤਸੱਲੀ ਕਰਾਈ ਪਈ ਆ। ਪਾਰਕਿੰਗ ਦੇ ਵਿੱਚ ਆਪਾਂ ਆ ਗਏ ਹੋਏ ਆ, ਗੱਡੀਆਂ ਖੜੀਆਂ ਨੇ ਅੱਜ ਬਹੁਤ। ਪਲਾਟ ਬੰਦ ਹੋਇਆ ਹੋਇਆ ਸਵੇਰ ਦਾ। ਤੇ ਹੁਣ ਗਿਆਨੀ ਕੋਲ ਚੱਲੇ ਆ ਚਾਹ ਪੀਣ। ਹਵਾ ਬਹੁਤ ਚੱਲ ਰਹੀ ਆ, ਕੀ ਕਰੀਏ, ਹਨੇਰਖਾਨਾ ਬਹੁਤ ਜ਼ਿਆਦਾ, ਮਿੱਟੀ ਉੱਡ ਰਹੀ ਆ। ਚਲੋ ਆਜੋ ਪਹਿਲਾਂ ਚਾਹ ਪੀਂਦੇ ਆ, ਫੇਰ ਕਰਦੇ ਆਪਾਂ ਗੱਲਬਾਤ। 2 ਘੰਟੇ ਹੋ ਗਏ ਹੋਏ ਆ ਪਾਰਕਿੰਗ 'ਚ ਖੜਿਆਂ ਨੂੰ ਤੇ ਹੁਣ ਸੀਟੀ ਵੱਜੀ ਆ ਮੋਜੀ ਬਾਈ ਅਤੇ ਬੱਲੀ ਦੇਖਣ ਚੱਲੇ ਆ ਵੀ ਨੰਬਰ ਆਏ ਕਿ ਨਹੀਂ ਆਏ। ਮੈਂ ਇਹਨਾਂ ਨੂੰ ਕਹੀ ਜਾਂਦਾ ਵੀ ਨਾ ਜਾਓ, ਨੰਬਰ ਹਾਲੇ ਆਏ ਨਹੀਂ ਹੈਗੇ ਆਪਣੇ। ਇਹ ਫੇਰ ਭੱਜੀ ਜਾਂਦੇ ਆ। ਮੋਜੀ ਤਾਂ ਚੱਲ ਗਿਆ, ਬੱਲੀ ਮੁੜ ਆਇਆ ਸ਼ਰਮ ਦਾ ਮਾਰਾ। ਪਤਾ ਤਾਂ ਹੈਗਾ ਤਾਂ ਨੰਬਰ ਆਏ ਨਹੀਂ ਹੈਗੇ। 3 ਘੰਟੇ ਹੋ ਗਏ, ਪਲਾਟ ਚੱਲਿਆ ਨਹੀਂ ਹੈਗਾ। ਬੈਠੇ ਚਾਹ ਪੀ ਜਾਂਦੇ ਆ ਗਿਆਨੀ ਕੋਲ। ਗਿਆਨੀ ਦੇ ਪੈਸੇ ਵਟਾਈ ਜਾਂਦੇ ਆ, ਗਿਆਨੀ ਐਸ਼ ਕਰੀ ਜਾ ਰਿਹਾ। ਕੱਲੇ ਕੱਲੇ ਜਣਾ ਗੱਪਾਂ ਮਾਰੀ ਜਾਂਦਾ ਆਪਣੀਆਂ। ਕਹਿੰਦੇ ਗਿਆਨੀ ਐ ਕਰਦਾ, ਗਿਆਨੀ ਉਹ ਕਰਦਾ, ਗਿਆਨੀ ਆਪਣੇ ਨਜ਼ਾਰੇ ਲਈ ਜਾਂਦਾ। 3-4 ਘੰਟੇ ਹੋ ਗਏ ਗਿਆਨੀ ਕੋਲ ਰੌਣਕਾਂ ਲੱਗੀਆਂ ਹੋਈਆਂ ਨੇ। ਉੱਧਰ ਹਨੇਰੀ ਚੱਲੀ ਜਾਂਦੀ ਆ, ਗੱਡੀਆਂ ਦੇ ਵਿੱਚ ਵੀ ਬੈਠ ਨਹੀਂ ਹੁੰਦਾ, ਮਿੱਟ ਖਾਨਾ ਆਈ ਜਾਂਦਾ। ਇਹਦੇ ਕੋਲ ਬੈਠੇ ਆ, ਚਾਹ ਪੀ ਜਾਂਦੇ। 11 ਵਜੇ ਦੇ ਆਏ ਹੋਏ ਤੇ 3:30, 4 ਵੱਜ ਗਏ, ਹੁਣ ਬਿਲਟੀਆ ਮਿਲੀ ਆ। ਹੁਣ ਚੱਲੇ ਆ, ਲਾਈਨ 'ਚ ਲੱਗੇ ਹੋਏ ਆ ਐਂਟਰੀ ਕਰਾਉਣ ਲਈ। 5-6 ਘੰਟੇ ਬਾਅਦ ਬਿਲਟੀਆ ਮਿਲੀ ਆ ਜਾ ਕੇ ਅੱਜ। ਬੱਸ ਕਰਾਤੀ ਫੈਕਟਰੀ ਵਾਲਿਆਂ ਨੇ ਵੀ, ਇਹ ਵੀ ਮਰਜ਼ੀ ਦੇ ਮਾਲਕ ਬਣ ਗਏ ਹੋਏ ਆ ਹੁਣ ਆਪਣੇ। ਗੇਟ ਤੇ ਪੁੱਜ ਗਏ ਹੋਏ ਆ। ਸਿਕਿਉਰਿਟੀ ਨਵੀਂ ਆ, ਡਾਲੇ ਡੂਲੇ ਬਾਹਰੇ ਖੁਲ੍ਹਾ ਲੈਂਦੇ ਆ ਹੁਣ। ਡਾਲੇ ਖੋਲ੍ਹ ਕੇ ਆਪਾਂ ਖੜ੍ਹੇ ਆ ਗੇਟ ਦੇ ਕੋਲ ਐਂਟਰੀ ਕਰਾਉਣ ਲਈ। ਤੇ ਗੱਡੀਆਂ ਵੀ ਬਹੁਤ ਛੱਡਤੀ ਆ ਹੁਣ ਤਾਂ, ਪਹਿਲਾਂ ਇੱਕ ਵੀ ਨਹੀਂ ਛੱਡਦੇ ਤੇ ਹੁਣ ਇਕੱਠੀਆਂ ਹੀ 15 ਛੱਡਤੀਆਂ ਹੋਈਆਂ ਨੇ। ਗੇਟ ਤੇ ਲਾਈਨ ਲਵਾਤੀ ਇਹਨਾਂ ਨੇ ਹੁਣ। ਆਜੋ ਚੱਲਦੇ ਆ ਹੁਣ, ਦੇਖਦੇ ਆ, ਕਰਦੇ ਆ ਗੱਲਬਾਤ। ਅੰਦਰ ਆ ਗਏ ਆਪਾਂ। ਅੰਦਰ ਵਾਹਵਾ ਰੌਣਕ ਲਵਾਈ ਹੋਈ ਆ ਫੈਕਟਰੀ ਵਾਲਿਆਂ ਨੇ ਤੇ ਅੰਦਰ ਗੱਡੀਆਂ ਖੜ੍ਹੀਆਂ ਨੇ ਕਈ। ਬੱਲੀ ਲੱਗਿਆ ਹੋਇਆ ਹਾਸੇ ਮਜ਼ਾਕ ਕਰਨ ਬਾਈ ਨਾਲ। ਬਾਈ ਰਸਤਾ ਪੁੱਛ ਰਿਹਾ ਤਾ, ਇਹ ਕਹਿੰਦਾ ਆਨੰਦਪੁਰ ਹੋ ਕੇ ਜਾਂਦਾ ਰਸਤਾ। ਬਾਈ ਕਹਿੰਦਾ ਚੱਲ ਕੋਈ ਨਾ, ਫਿਰ ਉੱਧਰ ਨੂੰ ਚੱਲ ਜਾਂਗੇ ਅਸੀਂ। ਤੇ ਲਾਈਨ ਪੂਰੀ ਲਵਾਈ ਹੋਈ ਆ ਫੈਕਟਰੀ ਦੇ ਅੰਦਰ, ਘੱਟੋ ਘੱਟ 15 ਗੱਡੀਆਂ ਹੋ ਗਈਆਂ ਹੋਈਆਂ। ਦੇਖ, ਹਨੇਰੀ ਨੇ ਬੁਰਾ ਹਾਲ ਕੀਤਾ ਹੋਇਆ ਫੈਕਟਰੀ ਦੇ ਅੰਦਰ। ਦੇਖੋ ਕਿਹੜੇ ਹਿਸਾਬ ਨਾਲ ਧੂੜ ਉੱਡਣ ਲੱਗੀ ਹੋਈ ਆ। ਉਹ ਸਾਹਮਣੇ ਦੇਖੋ ਜਿੱਥੇ ਘੋੜਾ ਖੜ੍ਹਾ, ਉੱਥੇ ਬੁਰਾ ਹਾਲ ਆ, ਧੂੜ ਆਈ ਜਾ ਰਹੀ ਆ। ਬਾਈ ਉਹਨਾਂ ਦਾ ਹਾਲ ਦੇਖੋ ਕੀ ਹੋਇਆ ਹੋਇਆ, ਬਹੁਤ ਜ਼ਿਆਦਾ ਬੁਰਾ ਹਾਲ ਆ ਫੈਕਟਰੀ 'ਚ।
ਅੱਜ ਫੈਕਟਰੀ ਵਾਲਿਆਂ ਨੇ ਕਰਤੇ ਵਾਹਵਾ ਲੇਟ, 5 ਵਜਾ ਤੇ ਅੱਜ ਇੱਥੇ ਹੀ। ਹੁਣ ਗੱਡੀ ਸ਼ੂਟ ਥੱਲੇ ਲਾ ਕੇ ਹਟੇ ਆ ਤੇ ਆਜੋ ਕਰਦੇ ਆ ਗੱਲਬਾਤ।
ਗੱਡੀ ਆ ਲਈ ਆ ਭਰ ਆਪਣੀਆਂ, ਕੰਡਾ ਕਰਾ ਲਿਆ, ਓਟ ਹੋ ਗਈ ਗੱਡੀ, ਮੀਂਹ ਲੱਗ ਗਿਆ ਹੋਇਆ ਪੈਣ।
ਆਜੋ ਚੱਲਦੇ ਆ ਹੁਣ ਘਰਾਂ ਨੂੰ ਹੌਲੀ ਹੌਲੀ। ਬੱਲੀ ਨਿਕਲ ਪਿਆ, ਆਪਾਂ ਵੀ ਤੁਰਦੇ ਆ, ਆਜੋ।
ਜਦੋਂ ਤਾਂ ਫੈਕਟਰੀ ਦੇ ਅੰਦਰ ਸੀ, ਉਦੋਂ ਮੀਂਹ ਚਾਹੀਦਾ ਸੀ, ਉਸ ਟਾਈਮ ਤਾਂ ਰੱਬ ਨੇ ਮੀਂਹ ਪਾਇਆ ਨਹੀਂ। ਜਿਸ ਟਾਈਮ ਗੱਡੀ ਭਰ ਕੇ ਹਟੇ, ਰੱਬ ਨੇ ਮੀਂਹ ਚਾਲੂ ਕਰਤਾ। ਅੰਦਰ ਧੂੜ ਉੱਡ ਰਹੀ ਸੀ, ਉਸ ਟਾਈਮ ਮੀਂਹ ਚਾਹੀਦਾ ਸੀ, ਉਸ ਟਾਈਮ ਮੀਂਹ ਨਹੀਂ ਪਿਆ ਹੈਗਾ। ਆਓ ਚੱਲੀਏ ਹੁਣ। ਹੁਣ ਵੀ ਮੀਂਹ ਦੀਆਂ ਕਣੀਆਂ ਜਿਹੀਆਂ ਗਿਰ ਰਹੀਆਂ ਨੇ। ਜੇ ਤਾਂ ਪੈ ਚੰਗੀ ਤਰ੍ਹਾਂ ਪੈ ਜਾਵੇ, ਨਹੀਂ ਤਾਂ ਇਹਨੇ ਸੀਸੇ ਖਰਾਬ ਕਰ ਦੇਣੇ ਆ। ਮੁੜ ਕੇ ਕਿੰਨੀ ਕੁ ਵਾਰ ਸੀਸੇ ਸਾਫ਼ ਕਰੀ ਜਾਓਗੇ ਜਾਂਦੇ ਹੋਏ। ਕਣੀਆਂ ਜਿਹੀਆਂ ਪਈ ਜਾਂਦੀਆਂ ਨੇ, ਇੱਕ ਧੂੜ ਪਈ ਜਾਂਦੀ ਆ, ਉੱਤੋਂ ਕਣੀਆਂ ਪਈ ਜਾਂਦੀ ਆ, ਸੀਸਿਆਂ ਦਾ ਨਾਸ ਮਾਰਿਆ ਪਿਆ।
ਢਾਬੇ ਤੇ ਗਏ ਆਪਾਂ ਪੁੱਜ, ਹੁਣ ਚਾਹ ਚੂ ਪੀਂਦੇ ਆ। ਮੌਸਮ ਅੱਜ ਬਹੁਤ ਸੁਹਾਨਾ ਹੋਇਆ ਹੋਇਆ, ਸਾਡੇ ਲਈ ਤਾਂ ਮੁਸੀਬਤ ਆ। ਟਾਇਰ ਟੂਰ ਕਰ ਲਏ ਆਪਾਂ ਨੇ ਚੈੱਕ, ਚਾਹ ਚੂ ਪੀਂਦੇ ਆ ਹੁਣ। ਤੇ ਮੌਸਮ ਨੇ ਵੱਟ ਕੱਢੇ ਪਏ ਆ, ਕਦੀ ਰੱਬ ਹਵਾ ਚਲਾ ਦਿੰਦਾ, ਹੁਣ ਕਣੀਆਂ ਜਿਹੀਆਂ ਪਾ ਕੇ ਛੱਡਤੀ ਆ। ਬੱਦਲ ਹੋਇਆ ਹੋਇਆ, ਸਾਨੂੰ ਬਿਪਤਾ ਪਈ ਹੋਈ ਆ। ਆ ਜਾਓ ਚੱਲੀਏ, ਚਾਹ ਚੂ ਪੀਏ ਜਾ ਕੇ। ਆਹ ਢਾਬੇ ਦੀ ਰੌਣਕ ਦੇਖਣੇ ਵਾਲੀ ਆ ਅੱਜ ਤਾਂ, ਵਿਊ ਵੀ ਬਾਹਲਾ ਘੈਂਟ ਆ ਰਿਹਾ ਢਾਬੇ ਦਾ। ਬੱਲੀ ਦੇਖਦਾ ਖੜਾ ਆ ਯੋਂਗਾ, ਤੁਹਾਨੂੰ ਪਤਾ ਇੱਥੇ ਹੀ ਖੜਾ ਹੁੰਦਾ। ਆਹ ਦੇਖੋ ਢਾਬੇ ਦੀ ਰੌਣਕ।
ਚਾਹ ਨੂੰ ਦਿੱਤਾ ਆਪਾਂ ਨੇ ਕਹਿ ਤੇ ਸ਼ਾਮ ਦਾ ਟਾਈਮ ਹੋ ਗਿਆ ਹੋਇਆ, ਹਨੇਰਾ ਹੋ ਗਿਆ ਹੋਇਆ, ਬੱਦਲ ਹੋਇਆ ਹੋਇਆ। 6 ਕੁ ਵਜੇ, ਹਨੇਰਾ ਛੇਤੀ ਹੋ ਗਿਆ ਅੱਜ। ਆਜੋ ਪਹਿਲਾਂ ਚਾਹ ਚੂ ਪੀਏ, ਫਿਰ ਦੇਖਦੇ ਆ ਬਾਕੀ ਗੱਲਬਾਤ। ਤੇ ਚਾਹ ਪੀ ਕੇ ਆਪਾਂ ਚੱਲਦੇ ਆ ਘਰਾਂ ਨੂੰ। ਆਜੋ ਚੱਲੀਏ ਚਾਹ ਪੀਣ।
ਚਾਹ ਚੂ ਪੀ ਲਈ ਆਪਾਂ ਨੇ, ਹੁਣ ਸੀਸੇ ਕਰ ਲਈਏ ਸਾਫ਼, ਮੀਂਹ ਨੇ ਕਰਤੇ ਸੀਸੇ ਖਰਾਬ। ਆਜੋ ਕਰੀਏ ਸੀਸੇ ਸਾਫ਼। ਧੂਪ ਬੱਤੀ ਲਾ ਲਈ ਆਪਾਂ ਨੇ। ਮੌਸਮ ਅੱਜ ਜਮਾਂ ਹੀ ਨਾ ਹੋਇਆ ਨਾਲ ਦਾ ਹੋਇਆ ਹੋਇਆ। ਆਜੋ।
ਗੱਡੀ ਲਈ ਆਪਾਂ ਨੇ ਹੁਣ ਤੋਰ। ਸ਼ਾਮ ਦਾ ਟਾਈਮ ਆ, ਟ੍ਰੈਫਿਕ ਹੋ ਗਈ ਹੋਈ ਆ ਰੋਡ ਤੇ ਵਾਹਵਾ, ਕਾਰਾਂ ਬਹੁਤ ਚੱਲ ਰਹੀਆਂ ਨੇ ਇਸ ਟਾਈਮ। ਹੁਣ ਅੱਗੇ ਨੂੰ ਚੱਲਦੇ ਆ, ਅੱਗੇ ਜਾ ਕੇ ਦੇਖਦੇ ਆ, ਹੌਲੀ ਹੌਲੀ ਚੱਲਦੇ ਆ। ਸ਼ਾਮ ਦੇ ਟਾਈਮ ਆਹੀ ਚੱਕਰ ਆ, ਟ੍ਰੈਫਿਕ ਜ਼ਿਆਦਾ ਹੁੰਦੀ ਆ, ਕਾਰਾਂ ਕੂਰਾਂ ਵਾਲੇ ਵਾਧੂ ਚੱਲਦੇ ਆ ਰੋਡ ਦੇ ਉੱਤੇ, ਉਸ ਹਿਸਾਬ ਨਾਲ ਚੱਲਣਾ ਪੈਂਦਾ। ਆ ਜਾਓ ਚੱਲੀਏ, ਹੁਣ ਅੱਗੇ ਜਾ ਕੇ ਕਰਦੇ ਆ ਗੱਲਬਾਤ ਆਪਾਂ। ਤੁਰਿਆਂ ਨੂੰ ਹਲੇ 15 ਮਿੰਟ ਵੀ ਨਹੀਂ ਹੋਏ ਤੇ ਅਲੀਪੁਰ ਕੋਲ ਆ ਕੇ ਜਾਮ ਲੱਗ ਗਿਆ। ਮਾਲਕਪੁਰ ਜਿਹੜਾ ਪੁਲ ਬਣ ਰਿਹਾ, ਪੂਰਾ ਜਾਮ ਆ। ਖਿੱਚ ਖਿਚਾਈ ਦੇ ਵਿੱਚ ਕੱਢੀ ਆ ਗੱਡੀਆਂ ਜਾਮ ਦੇ ਵਿੱਚ। ਕਾਰਾਂ ਵਾਲੇ ਸਾਹ ਨਹੀਂ ਲੈਂਦੇ। ਇੱਕ ਤਾਂ ਕਾਰ ਵਾਲੇ ਚਾਰ ਚਾਰ ਪੰਜ ਪੰਜ ਲਾਈਨਾਂ ਲਾ ਲੈਂਦੇ ਆ, ਇਹਨਾਂ ਨੂੰ ਪਤਾ ਨਹੀਂ ਕਿਹੜੀ ਕਾਹਲੀ ਹੁੰਦੀ ਆ ਘਰ ਜਾਣ ਦੀ। ਬਾਈ ਇੰਨਾ ਲਹੂ ਪੀਂਦੇ ਆ ਕਾਰਾਂ ਵਾਲੇ, ਪੁੱਛੋ ਨਾ। ਇੱਕ ਕਨੈਕਟਰ ਸਾਈਡ ਤੋਂ ਚਾਰ ਚਾਰ ਆਉਂਗੇ, ਦੋ ਡਰਾਈਵਰ ਸਾਈਡ ਆਉਂਗੇ, ਬੰਦਾ ਰੱਖ ਕੇ ਵੀ ਕਿੱਥੇ ਚਲਾਊਗਾ ਗੱਡੀ? ਜੇ ਡਰਾਈਵਰ ਸਾਈਡ ਚਲਾਉਂਦੇ ਆ ਤਾਂ ਕਨੈਕਟਰ ਸਾਈਡ ਪਤਾ ਨਹੀਂ ਕਿੱਥੇ ਤੋਂ ਫਸਾ ਲੈਂਦੇ ਆ ਲਿਆ ਕੇ ਇਹ। ਕੀ ਕਰੀਏ ਦੱਸੋ ਇਹਨਾਂ ਦਾ? ਜਾਮ ਵੀ ਪੂਰਾ ਲੱਗਿਆ ਹੋਇਆ ਸੀ ਇਸ ਟਾਈਮ ਮਾਲਕਪੁਰ ਦੇ। ਸਮਝ ਲਓ ਜਦੋਂ ਤੱਕ ਮਾਲਕਪੁਰ ਨਹੀਂ ਪਾਰ ਹੋਇਆ, ਉਦੋਂ ਤੱਕ ਜਾਮ ਲੱਗਿਆ ਹੋਇਆ ਸੀ। ਆਜੋ ਚੱਲਦੇ ਹਾਂ। ਜਾਮ ਚੋਂ ਆਪਾਂ ਨਿਕਲ ਆਏ ਤੇ ਹੁਣ ਵੇਹਲ ਆ ਰੋਡ ਦੇ ਉੱਤੇ। ਮੀਂਹ ਦੀਆਂ ਬੂੰਦਾਂ ਬੂੰਦਾਂ ਜਿਹੀਆਂ ਲੱਗੀਆਂ ਹੋਈਆਂ ਨੇ ਪੈਣ। ਤੇ ਰੋਪੜ ਆਪਾਂ ਪੁੱਜ ਚੱਲੇ। ਜਾਮ ਬਹੁਤ ਸੀ, ਘੰਟਾ ਇੱਕ ਖਰਾਬ ਹੋ ਗਿਆ ਜਾਮ ਦੇ ਵਿੱਚ। ਇੱਕ ਤਾਂ ਮੀਂਹ ਲੱਗਿਆ ਹੋਇਆ ਤੇ ਸ਼ੀਸ਼ੇ ਖਰਾਬ ਕਰੀ ਜਾ ਰਹੇ ਆ, ਦੋ ਵਾਰੀ ਸ਼ੀਸ਼ੇ ਸਾਫ਼ ਕਰ ਲਏ। ਤੇ ਆਪਾਂ ਰੋਪੜ ਤੋਂ ਹੁਣ ਚਮਕੌਰ ਸਾਹਿਬ ਵਾਲੀ ਸਾਈਡ ਨੂੰ ਮੁੜ ਗਏ ਹੋਏ ਆ।
ਮੀਂਹ ਦੇ ਕਰਕੇ ਕੁਝ ਦਿਖ ਰਿਹਾ ਨਹੀਂ ਸਾਫ਼। ਆ ਜਾਓ, ਹੌਲੀ ਹੌਲੀ ਚੱਲਦੇ ਆ। ਮੀਂਹ ਲੱਗਿਆ ਹੋਇਆ ਰੋਡ ਦੇ ਉੱਤੇ, ਸ਼ੀਸ਼ੇ ਖਰਾਬ ਹੋਈ ਜਾਂਦੇ ਆ। ਚਲੋ ਆਓ ਚੱਲਦੇ ਆ। ਨਾਲੇ ਚੈਨਲ ਤੇ ਜਿਹੜੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਸੀਂ ਲਾਈਕ ਅਤੇ ਸ਼ੇਅਰ ਘੱਟ ਕਰਦੇ ਆ, ਹੱਥ ਜੋੜ ਕੇ ਬੇਨਤੀ ਆ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਜੋ ਚੱਲਦੇ ਆ ਆਪਾਂ ਹੁਣ ਘਰਾਂ ਨੂੰ ਹੌਲੀ ਹੌਲੀ, ਘਰ ਜਾ ਕੇ ਦੇਖਦੇ ਆ। ਘਰਾਂ ਪੁੱਜ ਗਏ ਆਪਾਂ, ਗੱਡੀ ਟਿਕਾਣੇ ਤੇ ਲਾਤੀ ਤੇ ਆਪਾਂ ਆਹ ਵਲੋਗ ਦਾ ਇੱਥੇ ਹੀ ਕਰਦੇ ਆ ਐਂਡ। ਤੇ ਆਹ ਵਲੋਗ ਆਪਾਂ ਕੰਟੀਨਿਊ ਛੱਡਦੇ ਆ, ਪਾਰਟ 2 ਤੁਸੀਂ ਦੇਖਿਓ ਤੇ ਆਹ ਵੀ ਦੇਖਿਓ। ਧੰਨਵਾਦ ਤੁਹਾਡਾ।